ਮਾਹੌਲ ਇਸ ਵਾਰ ਅ,
ਕਿਉਂਕਿ ਸਾਡੇ ਜਿਹੜੇ ਕੰਮ ਪੈਂਡਿੰਗ ਸੀ ਵਾਰਡ ਦੇ ਵਿੱਚ, ਉਹਨਾਂ ਨੇ ਪਹਿਲ ਦੇ ਆਧਾਰ ਤੇ ਪੂਰੇ ਕਰਾਏ ਆ। ਐਜ਼ ਅ ਕੌਂਸਲਰ, ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜਾ ਕੌਂਸਲਰ ਦਾ ਟਾਈਮ ਖਤਮ ਹੋ ਗਿਆ ਸੀਗਾ, ਕੰਮ ਕਰਾਉਣ ਦਾ ਉਹਨਾਂ ਦਾ ਮਕਸਦ ਸੀਗਾ, ਕਿਉਂਕਿ ਇਲੈਕਸ਼ਨ ਦੁਬਾਰਾ ਵੀ ਲੜਨੇ ਸੀਗੇ। ਉਹ ਤਾਂ ਐਦਾਂ ਘਰ ਜਾ ਕੇ ਵੜ ਕੇ ਬੈਠ ਗਏ ਜਦੋਂ ਇਲੈਕਸ਼ਨ ਲੜਨੇ ਉਹਨਾਂ ਦੁਬਾਰਾ। ਹੁਣ ਜੋ ਇਲੈਕਸ਼ਨ ਆ ਗਏ ਨੇ, ਹੁਣ ਕਿਸੇ ਹੋਰ ਪਾਰਟੀ ਨੂੰ ਸਮਰਥਨ ਕਰ ਰਹੇ ਨੇ ਵੀ ਮੈਂ ਬਹੁਤ ਕੰਮ ਕਰਾਇਆ। ਜੇ ਢਾਈ ਸਾਲ ਵਿੱਚ ਖਰਾਬ ਨਿਕਲ ਗਏ, ਉਹ ਉਹਨਾਂ ਨੇ ਕਿਹਨੇ ਸਾਹਮਣੇ ਸੀਗੇ? ਉਹ ਤਾਂ ਬੇਬਸ ਛੱਡਤਾ ਨਾ ਵਾਰਡ ਨੂੰ, ਤਾਂ ਬੇਸਹਾਰਾ ਛੱਡਤਾ, ਲਵਾਰਸ ਛੱਡਤਾ ਵੀ ਲਵਾਰਸ ਹੈ ਤਾਂ ਇਹਦਾ ਕੋਈ ਪੱਲੇ ਹੈ ਹੀ ਨਹੀਂ। ਜੋ ਵੀ ਸਾਹਮਣੇ ਢਾਈ ਸਾਲ ਤੋਂ ਕੰਮ ਸਾਂਭਿਆ, ਸਾਂਭਣ ਬਾਅਦ ਕੋਈ ਸੀਵਰੇਜ ਸਮੱਸਿਆ ਸੀ, ਕੋਈ ਲਾਈਟ ਸਮੱਸਿਆ ਸੀ, ਪਹਿਲ ਦੇ ਆਧਾਰ ਤੇ ਪੂਰੀ ਕਰਾਈ ਇਹਨਾਂ ਨੇ।
ਨਗਰ ਨਿਗਮ ਚੋਣਾਂ ਦਾ ਦੌਰ ਜਾਰੀ ਹੈ ਤੇ ਨ- ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੀ ਹੈ ਆਪਣੀ ਡੋਰ ਟੂ ਡੋਰ ਕੰਪੇਨਿੰਗ ਕੀਤੀ ਜਾ ਰਹੀ ਹੈ। ਵਾਰਡ ਨੰਬਰ ਪੰਜ ਦੇ ਵਿੱਚ ਮੌਜੂਦ ਆ, ਜਿੱਥੇ ਕਿ ਲਖਵਿੰਦਰ ਚੌਧਰੀ, ਜੋ ਕਿ ਯੁਵਾ ਨੇਤਾ ਨੇ, ਤੇ ਆਮ ਆਦਮੀ ਪਾਰਟੀ ਨੇ ਇਸ ਵਾਰ ਉਹਨਾਂ ਨੂੰ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਿਹੜਾ ਵਾਰਡ ਨੰਬਰ ਪੰਜ ਦਾ ਇਲਾਕਾ ਏਰੀਆ ਵਾ, ਉਹ ਉਸ ਦੇ ਵੱਲੋਂ ਜਿਹੜੇ ਇਲਾਕਾ ਨਿਵਾਸੀ ਆ, ਉਹਨਾਂ ਦੇ ਵੱਲੋਂ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਲਖਵਿੰਦਰ ਚੌਧਰੀ ਨਾਲ ਵੀ ਗੱਲਬਾਤ ਕਰਾਂਗੇ ਤੇ ਇਲਾਕਾ ਨਿਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਮੀਦਾਂ ਰੱਖਦੇ ਨੇ ਉਹ ਲਖਵਿੰਦਰ ਚੌਧਰੀ ਤੋਂ ਤੇ ਕੀ ਕਿਹੜੇ ਕੰਮ ਲੈ ਕੇ ਉਤਰੇ ਨੇ ਕਿ ਜਿਹੜੇ ਲ- ਲਖਵਿੰਦਰ ਚੌਧਰੀ ਹੈ ਲੋਕਾਂ ਦੇ ਕਰਾਣਗੇ। ਤੇ ਲਖਵਿੰਦਰ ਚੌਧਰੀ ਨਾਲ ਗੱਲਬਾਤ ਕਰਦੇ ਆ ਕਿ ਕੀ ਕੁਝ ਕਹਿਣਾ ਉਹਨਾਂ ਦਾ ਤੇ ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਉਮੀਦਾਂ ਨੇ ਉਹਨਾਂ ਦੀਆਂ ਕਿ ਜਿਹੜੇ ਲਖਵਿੰਦਰ ਚੌਧਰੀ ਨੂੰ ਉਹ ਇਸ ਵਾਰ ਪਸੰਦ ਕਰ ਰਹੇ ਨੇ ਜ਼ਿਆਦਾਤਰ। ਤੇ ਲਖਵਿੰਦਰ ਚੌਧਰੀ ਤੁਸੀਂ ਦੇਖ ਸਕਦੇ ਹੋ ਲੋਕਾਂ ਨਾਲ ਮਿਲ ਰਹੇ ਨੇ ਤੇ ਵੱਖ-ਵੱਖ ਧਾਰਮਿਕ ਜਗ੍ਹਾਵਾਂ ਤੇ ਵੀ ਉਹ ਜਾ ਰਹੇ ਨੇ ਲਗਾਤਾਰ। ਜਦੋਂ ਦੀ ਟਿਕਟ ਮਿ- ਮਿਲੀ ਹੈ ਲਖਵਿੰਦਰ ਚੌਧਰੀ ਨੂੰ ਤੇ ਸਰਗਰਮ ਨਜ਼ਰ ਆ ਰਹੇ ਨੇ ਤੇ ਆਪਣੇ ਵਾਰਡ ਦੇ ਵਿੱਚ ਤੇ ਨੰਦਾ ਕਲੋਨੀ ਵਿੱਚ ਪਹੁੰਚੇ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਧਾਰਮਿਕ ਜਗ੍ਹਾਵਾਂ ਤੇ ਲਖਵਿੰਦਰ ਚੌਧਰੀ ਲਗਾਤਾਰ ਪਹੁੰਚ ਰਹੇ ਨੇ ਤੇ ਲੋਕਾਂ ਨਾਲ ਡੋਰ ਟੂ ਡੋਰ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ। ਦੇਖ ਸਕਦੇ ਹੋ ਲਗਾਤਾਰ ਜਿਹੜੇ ਲਖਵਿੰਦਰ ਚੌਧਰੀ ਹੈ ਪ੍ਰਚਾਰ ਕਰ ਰਹੇ ਨੇ ਤੇ ਧਾਰਮਿਕ ਸ- ਜਗ੍ਹਾਵਾਂ ਤੇ ਵੀ ਜ਼ਰੂਰ ਜਾ ਰਹੇ ਨੇ ਤੇ ਨੰਦਾ ਕਲੋਨੀ ਦੇ ਵਿੱਚ ਪਹੁੰਚੇ ਨੇ ਤੇ ਲਖਵਿੰਦਰ ਚੌਧਰੀ ਨਾਲ ਵੀ ਗੱਲਬਾਤ ਕਰਾਂਗੇ। ਇਹ ਲਖਵਿੰਦਰ ਜੀ, ਕੀ ਕਹਿਣਾ ਚਾਹੋਗੇ? ਡੋਰ ਟੂ ਡੋਰ ਲਗਾਤਾਰ ਪ੍ਰਚਾਰ ਚੱਲ ਰਿਹਾ ਹੈ, ਨੌਜਵਾਨਾਂ ਨੂੰ ਇਸ ਵਾਰੀ ਆਮ ਆਦਮੀ ਪਾਰਟੀ ਨੇ ਜ਼ਿਆਦਾਤਰ ਟਿਕਟ ਦਿੱਤੀ ਹੈ।
ਕੋਈ ਕਮੀ ਤਾਂ ਨਹੀਂ ਲੱਗਦੀ ਲੱਗਦੀ ਪਈ ਤੁਹਾਨੂੰ? ਡੋਰ ਟੂ ਡੋਰ ਅਸੀਂ ਕਰ ਰਹੇ ਹਾਂ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਮੈਂ ਮੈਂ ਵੈਸੇ ਭਰਾ ਹੋ ਤੁਸੀਂ, ਮੈਂ ਵੈਸੇ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਕਿੱਦਾਂ ਦਾ ਮਾਹੌਲ ਲੱਗ ਰਿਹਾ? ਠੀਕ ਹੈ।
ਮਾਹੌਲ ਇਸ ਵਾਰ ਅ, ਰਲਮਾ ਜਿਹਾ ਹੈ, ਕਹਿੰਦੇ ਆ ਕਿ ਨੌਜਵਾਨਾਂ ਨੂੰ ਟਿਕਟ ਦਿੱਤੀ ਹੈ।
ਵਾਰਡ ਵਾਰਡ ਨੰਬਰ ਪੰਜ ਦਾ ਮਾਹੌਲ ਰਲਮਾ ਨਹੀਂ ਹੈ, ਇਹ ਤੁਹਾਨੂੰ ਇੱਕੀ ਤਰੀਕ ਸ਼ਾਮ ਨੂੰ ਪਤਾ ਲੱਗ ਜਾਊਗਾ। ਮੈਂ ਓਵਰ ਕੌਨਫੀਡੈਂਸ ਨਹੀਂ ਕਹਿ ਰਿਹਾ, ਮਿਹਨਤ ਕੀਤੀ ਹੋਈ ਹੈ, ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਨੂੰ ਪਤਾ ਹੈ, ਆਪਣੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਬੜੀ ਮਿਹਨਤ ਕੀਤੀ ਹੋਈ ਹੈ ਔਰ ਇਹਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਇੱਕੀ ਤਰੀਕ ਨੂੰ ਸ਼ਾਮ ਨੂੰ ਮਿਲੂਗਾ।
ਇਹ ਕਹਿੰਦੇ ਇਸ ਵਾਰ ਨੌਜਵਾਨ ਕੈਂਡੀਡੇਟ ਦਿੱਤਾ ਹੈ ਵਾਰਡ ਨੰਬਰ ਪੰਜ ਨੂੰ, ਜਿਹੜਾ ਮਿਲਿਆ ਹੈ ਕਿ ਨੌਜਵਾਨ ਕੈਂਡੀਡੇਟ ਮਿਲਿਆ ਹੈ। ਜੋਸ਼ ਬੜਾ ਹੈ ਕਹਿੰਦੇ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ।
ਸਾਰੇ ਮੇਰੇ ਸਾਥੀ ਹੈ, ਬੜੇ ਲੰਬੇ ਸਮੇਂ ਤੋਂ ਸਾਥ ਦੇ ਰਹੇ ਹੈ। ਸਾਰਿਆਂ ਨੂੰ ਬੜੀ ਵੇਟ ਸੀ ਇਸ ਦਿਨ ਦੀ। ਪੁੱਛਦੇ ਰਹਿੰਦੇ ਸੀ ਮੈਨੂੰ ਬਾਰ-ਬਾਰ, ਕਦੋਂ ਹੈ ਭਾਜੀ ਇਲੈਕਸ਼ਨ, ਕਦੋਂ ਇਲੈਕਸ਼ਨ, ਕਦੋਂ ਇਲੈਕਸ਼ਨ ਆ। ਮੇਰੇ ਨਾਲੋਂ ਵੱਧ ਚਾਅ ਧਵਨ ਸਾਹਿਬ ਉਹਨਾਂ ਨੂੰ, ਜੋਤੀ ਭਾਜੀ ਉਹਨਾਂ ਨੂੰ, ਸਾਰਿਆਂ ਨੂੰ ਮੇਰੇ ਨਾਲੋਂ ਕਈ ਗੁਣਾ ਵੱਧ ਚਾਅ ਇਹਨਾਂ ਨੂੰ ਚੜ੍ਹਿਆ ਹੋਇਆ।
ਸਾਰਿਆਂ ਨੂੰ ਹੀ ਚਾਅ ਹੈ ਜੀ ਬਹੁਤ ਜੀ।
ਪਾਰਟੀ ਦਾ ਸਾਡੀ ਦਾ ਬਹੁਤ ਧੰਨਵਾਦ ਹੈ, ਬਹੁਤ ਨੌਜਵਾਨ ਸਾਥੀਆਂ ਨੂੰ ਟਿਕਟਾਂ ਦਿੱਤੀਆਂ ਹੈ। ਜਿਹੜਾ ਜਜ਼ਬਾ ਇੱਕ ਨੌਜਵਾਨ ਦੇ ਵਿੱਚ ਹੁੰਦਾ ਹੈ, ਅਲੱਗ ਪੱਧਰ ਤੇ ਹੁੰਦਾ। ਉਸੇ ਜਜ਼ਬੇ ਨਾਲ ਕੰਟੀਨਿਊਸਲੀ ਕੰਮ ਕਰ ਰਿਹਾ ਤੇ ਅੱਗੇ ਵੀ ਕਰਦਾ ਰਹੂੰਗਾ।
ਇਹ ਲਖਵਿੰਦਰ ਚੌਧਰੀ ਨੂੰ ਐਸੇ ਕਿਹੜੇ ਪੰਜ ਕੰਮ ਹੈ ਜਿਹੜੇ ਕੌਂਸਲਰ ਬਣਨ ਤੋਂ ਬਾਅਦ ਪਹਿਲੇ ਉਹਨੇ ਕਰਵਾਉਣੇ ਆ ਆਪਣੇ ਵਾਰਡ ਨੰਬਰ ਪੰਜ ਵਾਸਤੇ?
ਕੈਲਾਸ਼ ਨਗਰ ਕੱਟ ਜਿਹੜਾ ਖਲਵਾਣਾ ਹੈ, ਨੈਸ਼ਨਲ ਹਾਈਵੇ ਦੀ ਟੀਮ ਆਈ ਸੀ, ਦੱਸ ਕੇ ਗਏ ਆ ਕਿ ਪਾਸ ਹੈ, ਬਹੁਤ ਜਲਦ ਉਦਘਾਟਨ ਕਰਾਂਗੇ। ਪਾਰਕ ਹੈ ਨਹੀਂ ਵਾਰਡ ਦੇ ਵਿੱਚ, ਪਾਰਕ ਬਣਾਉਣੀ ਹੈ। ਮੁਹੱਲਾ ਕਲੀਨਿਕ ਹੈ ਨਹੀਂ ਹੈ, ਇੱਕ ਸਾਲ ਪਹਿਲਾਂ ਉਹਦਾ ਪ੍ਰੋਸੈਸ ਪਾਇਆ ਸੀ, ਕੁਝ ਕਾਰਨਾਂ ਕਰਕੇ ਰੁਕ ਗਿਆ। ਜਨਵਰੀ ਫਰਵਰੀ ਦੇ ਵਿੱਚ ਹੁਣ ਉਹਦਾ ਉਦਘਾਟਨ ਕਰਾਂਗੇ, ਉਹ ਬਣਾਵਾਂਗੇ। ਤਿੰਨ ਹੋ ਗਏ ਜੀ। ਚੌਥਾ ਹੋ ਗਿਆ, ਇੱਕ ਸਕੂਲ ਹੈ ਜਿਹੜਾ ਸਾਡੇ ਸਰਕਾਰੀ ਸਕੂਲ, ਬੜਾ ਕੰਜਸਟਡ ਹੈ। ਜਵਾਕ ਜਿੱਥੇ ਵੀਹ ਬੈਠਣੇ ਚਾਹੀਦੇ ਉੱਥੇ ਪੰਜਾਹ ਪੰਜਾਹ ਬੈਠਦੇ ਆ। ਅੱਗੇ ਜਗ੍ਹਾ ਪਈ ਹੈ ਸਰਕਾਰੀ, ਉਹਦਾ ਅਸੀਂ ਪ੍ਰੋਸੈਸ ਪਾਇਆ ਹੋਇਆ ਐਮ ਐਲ ਏ ਸਾਹਿਬ ਨੇ। ਜਿੱਦਣ ਉਹ ਜਗ੍ਹਾ ਐਜੂਕੇਸ਼ਨ ਡਿਪਾਰਟਮੈਂਟ ਨੂੰ ਅਲਾਟ ਹੋ ਗਈ, ਉੱਦਣ ਅਸੀਂ ਹਾਈ ਸਕੂਲ ਅੱਗੇ ਸ਼ਿਫਟ ਕਰ ਦਾਂਗੇ, ਪ੍ਰਾਇਮਰੀ ਸਕੂਲ ਇੱਥੇ ਰੱਖ ਲਾਂਗੇ। ਵਿਸ਼ਾਲ ਕਲੋਨੀ ਦੇ ਵਿੱਚ ਜਿਹੜਾ ਪੰਜਵੀਂ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ, ਵਿਸ਼ਾਲ ਕਲੋਨੀ ਦੇ ਵਿੱਚ ਸੀਵਰੇਜ ਦੀ ਦਿੱਕਤ ਅੱਜ ਤੱਕ ਖਤਮ ਨਹੀਂ ਹੋਈ। ਸਾਲ ਡੇਢ ਸਾਲ ਤੋਂ ਮੈਂ ਉਹ ਸੀਵਰੇਜ ਦੀ ਸਮੱਸਿਆ ਖਤਮ ਕਰਤੀ ਹੈ। ਉੱਥੇ ਹੁਣ ਵੱਡੇ ਪਾਣੀ ਦੇ ਸੀਵਰੇਜ ਦੇ ਪਾਈਪ ਜਿਹੜੇ ਹੈ ਦਸ ਇੰਚੀ ਸੀ ਪਹਿਲਾਂ, ਹੁਣ ਸੋਲਾਂ ਇੰਚੀ ਪਾਈਪ ਪਾਉਣ ਲੱਗੇ ਹਾਂ। ਇਹ ਪੰਜ ਚੀਜ਼ਾਂ ਮੇਰੀਆਂ ਪਹਿਲ ਦੇ ਆਧਾਰ 'ਤੇ ਹੈ, ਜਿਹੜੀ ਕਿ ਮੇਰੀ ਕੋਸ਼ਿਸ਼ ਹੈ ਕਿ ਤਿੰਨ ਚਾਰ ਪੰਜ ਮਹੀਨੇ 'ਚ ਨਿਬੇੜਨੀ ਹੈ।
ਇਹ ਲੋਕ ਕਹਿ ਰਹੇ ਨੇ ਕਿ ਨੌਜਵਾਨਾਂ ਨੂੰ ਟਿਕਟ ਮਿਲੀ ਆ, ਪਰ ਲਖਵਿੰਦਰ ਚੌਧਰੀ ਨੇ ਕੰਮ ਕਰਾਏ ਆ ਢਾਈ ਸਾਲ 'ਚ, ਇਹ ਇਹੋ ਜਿਹੇ ਕੰਮ ਕਰਾਏ ਆ ਕਿ ਜਿਹੜੇ ਲੋਕ ਤੁਹਾਨੂੰ ਪਹਿਲ ਦੇ ਆਧਾਰ ਤੇ ਵੋਟ ਪਾ ਦੇਣ।
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਅੱਸੀ ਪਚਾਸੀ ਪਰਸੈਂਟ ਚਿਹਰਿਆਂ ਨੂੰ, ਮੇਰੇ ਆਪਣੇ ਵਾਰਡ ਦੇ ਚਿਹਰਿਆਂ ਨੂੰ ਮੈਂ ਜਾਣਦਾ ਹਾਂ। ਜਿਹੜੇ ਨਹੀਂ ਜਾਣਦੇ, ਜਿਨ੍ਹਾਂ ਨੂੰ ਨਹੀਂ ਵੀ ਜਾਣਦਾ, ਮੈਂ ਕਹਿੰਦਾ ਆਪਣੇ ਆਲੇ ਦੁਆਲੇ ਪੁੱਛ ਲਿਓ। ਜੇ ਤੁਹਾਨੂੰ ਮੇਰੀ ਰਿਪੋਰਟ ਵਧੀਆ ਮਿਲੂਗੀ, ਪੋਜ਼ੀਟਿਵ ਮਿਲੂਗੀ, ਤੁਹਾਨੂੰ ਆਲੇ ਦੁਆਲੇ ਪੁੱਛ ਲਿਓ ਕਿ ਮੁੰਡਾ ਕੰਮ ਕਰਦਾ ਹੈ ਜਾਂ ਨਹੀਂ। ਜੇ ਕਹਿਣਗੇ ਕਰਦਾ ਤਾਂ ਵੋਟ ਪਾ ਦਿਓ, ਨਹੀਂ ਕਰੂੰਗਾ ਤਾਂ ਜਿੱਦਾਂ ਤੁਹਾਡਾ ਦਿਲ ਕਰਦਾ ਉੱਦਾਂ ਕਰ ਲਿਓ। ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਇਸ ਚੀਜ਼ ਦਾ, ਢਾਈ ਤਿੰਨ ਸਾਲ ਤੋਂ ਲਗਾਤਾਰ ਮਿਹਨਤ ਇੱਥੇ ਜਾਰੀ ਹੈ। ਵੈਸੇ ਤੇਰਾਂ ਚੌਦਾਂ ਸਾਲ ਦਾ ਰਾਜਨੀਤਿਕ ਕਰੀਅਰ ਹੋ ਗਿਆ ਹੈ ਤੇ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਸਾਰੀ ਦਾ ਇੱਕੀ ਤਰੀਕ ਨੂੰ ਸ਼ਾਮ ਨੂੰ ਮਿਲ ਜਾਊਗਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਇੱਕੀ ਤਰੀਕ ਆ ਰਹੀ ਹੈ ਨੇੜੇ।
ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ, ਮੇਰੇ ਵਾਰਡ ਨੰਬਰ ਪੰਜ ਦੇ ਵਾਸੀਆਂ ਨੂੰ, ਮੇਰੇ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਲਗਾਤਾਰ ਮਿਹਨਤ ਕਰ ਰਹੇ ਹਾਂ, ਹੁਣ ਤੁਹਾਡੀ ਵਾਰੀ ਹੈ। ਇੱਕੀ ਤਰੀਕ ਨੂੰ VOTING time ਹੈ, ਸਵੇਰੇ ਸੱਤ ਵਜੇ ਤੋਂ ਚਾਰ ਵਜੇ ਤੱਕ। ਸਾਡਾ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ, ਬਟਨ ਨੰਬਰ ਤਿੰਨ। ਇੰਨੀ ਕੁ ਕਿਰਪਾ ਕਰ ਦਿਓ ਕਿ ਜਿਹੜੀਆਂ ਮੈਂ ਚਾਰ ਪੰਜ ਚੀਜ਼ਾਂ ਗਿਣਾਈਆਂ ਹੈ ਉਹ ਤੇ ਨਾਲ ਹੋਰ ਵੀ ਛੋਟੀਆਂ ਮੋਟੀਆਂ ਜਿਹੜੀਆਂ ਵੀ ਸਮੱਸਿਆਵਾਂ ਹੈ, ਇੰਨੀ ਕਿਰਪਾ ਕਰ ਦਿਓ ਕਿ ਜਿੰਨੀ ਮਿਹਨਤ ਪਹਿਲਾਂ ਕੀਤੀ ਹੈ, ਇਹ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਡਬਲ ਮਿਹਨਤ ਨਾਲ ਕੰਮ ਕਰਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਲੋਕਾਂ ਨੂੰ ਬੜਾ ਹੁੰਗਾਰਾ ਮਿਲ ਰਿਹਾ ਹੈ ਤੇ ਲਗਾਤਾਰ ਜਿਹੜੀ ਆ ਤੇ ਲੋਕ ਇੱਥੇ ਪਹੁੰਚ ਰਹੇ ਨੇ। ਕੀ ਕਹਿਣਾ ਚਾਹੋਗੇ, ਕਿਹਨੂੰ ਵੋਟ ਪਾਣੀ ਹੈ ਐਤਕੀ? ਲਖਵਿੰਦਰ ਚੌਧਰੀ ਜੀ ਨੂੰ।
ਲਖਵਿੰਦਰ ਚੌਧਰੀ ਪੱਕਾ। ਸਾਡਾ ਸ਼੍ਰੀ ਬਾਲਾ ਯੂਥ ਕਲੱਬ ਦੀ ਪੂਰੀ ਟੀਮ ਚੌਧਰੀ ਸਾਹਿਬ ਨਾਲ ਖੜੀ ਆ, ਕਿਉਂਕਿ ਸਾਡੇ ਜਿਹੜੇ ਕੰਮ ਪੈਂਡਿੰਗ ਸੀ ਵਾਰਡ ਦੇ ਵਿੱਚ, ਉਹਨਾਂ ਨੇ ਪਹਿਲ ਦੇ ਆਧਾਰ ਤੇ ਪੂਰੇ ਕਰਾਏ ਆ।
ਕਾਰਨ ਕੀ ਹੈ ਜੀ?
ਐਜ਼ ਅ ਕੌਂਸਲਰ ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜਾ ਕੌਂਸਲਰ ਦਾ ਟਾਈਮ ਖਤਮ ਹੋ ਗਿਆ ਸੀਗਾ, ਕੰਮ ਕਰਾਉਣ ਦਾ ਉਹਨਾਂ ਦਾ ਮਕਸਦ ਸੀਗਾ, ਕਿਉਂਕਿ ਇਲੈਕਸ਼ਨ ਦੁਬਾਰਾ ਵੀ ਲੜਨੇ ਸੀਗੇ। ਉਹ ਤਾਂ ਐਦਾਂ ਘਰ ਜਾ ਕੇ ਵੜ ਕੇ ਬੈਠ ਗਏ ਜਦੋਂ ਇਲੈਕਸ਼ਨ ਲੜਨੇ ਉਹਨਾਂ ਦੁਬਾਰਾ। ਹੁਣ ਜੋ ਇਲੈਕਸ਼ਨ ਆ ਗਏ ਨੇ, ਹੁਣ ਕਿਸੇ ਹੋਰ ਪਾਰਟੀ ਨੂੰ ਸਮਰਥਨ ਕਰ ਰਹੇ ਨੇ ਵੀ ਮੈਂ ਬਹੁਤ ਕੰਮ ਕਰਾਇਆ। ਜੇ ਢਾਈ ਸਾਲ ਵਿੱਚ ਖਰਾਬ ਨਿਕਲ ਗਏ, ਉਹ ਉਹਨਾਂ ਨੇ ਕਿਹਨੇ ਸਾਹਮਣੇ ਸੀਗੇ? ਉਹ ਤਾਂ ਬੇਬਸ ਛੱਡਤਾ ਨਾ ਵਾਰਡ ਨੂੰ, ਤਾਂ ਬੇਸਹਾਰਾ ਛੱਡਤਾ, ਲਵਾਰਸ ਛੱਡਤਾ ਵੀ ਲਵਾਰਸ ਹੈ ਤਾਂ ਇਹਦਾ ਕੋਈ ਪੱਲੇ ਹੈ ਹੀ ਨਹੀਂ। ਚੌਧਰੀ ਸਾਹਿਬ ਨੇ ਢਾਈ ਸਾਲ ਤੋਂ ਕੰਮ ਸਾਂਭਿਆ, ਸਾਂਭਣ ਬਾਅਦ ਕੋਈ ਸੀਵਰੇਜ ਸਮੱਸਿਆ ਸੀ, ਕੋਈ ਲਾਈਟ ਸਮੱਸਿਆ ਸੀ, ਪਹਿਲ ਦੇ ਆਧਾਰ ਤੇ ਪੂਰੀ ਕਰਾਈ ਇਹਨਾਂ ਨੇ। ਉਸੇ ਕਰਕੇ ਸਾਡਾ ਸ਼੍ਰੀ ਬਾਲਾ ਯੂਥ ਕਲੱਬ ਪੰਦਰਾਂ ਸਾਲ ਤੋਂ ਇਸ ਵਾਰਡ ਦੇ ਸੇਵਾ ਕਰਦਾ ਆ ਰਿਹਾ, ਪੰਦਰਾਂ ਸਾਲ ਤੋਂ ਸੇਵਾ ਕਰਦਾ ਆ ਰਿਹਾ। ਪੂਰੀ ਟੀਮ ਸਾਡੀ ਇਹਨਾਂ ਨਾਲ ਰਲ ਗਈ ਹੈ, ਰਲ ਕੇ ਇਸ ਮੋਢੇ ਮੋਢਾ ਲਾ ਕੇ ਕੰਮ ਕਰਾ ਰਹੇ ਹਾਂ ਤੇ ਐਤਕੀ ਇਲੈਕਸ਼ਨ ਜਿੱਤਾਂਗੇ ਤੇ ਤੁਹਾਨੂੰ ਦਿਖਾਵਾਂਗੇ ਇੱਕੀ ਤਰੀਕ ਸ਼ਾਮ ਨੂੰ ਇਹ ਜਿਹੜਾ ਇਲੈਕਸ਼ਨਾਂ ਦਾ ਰਿਜ਼ਲਟ ਆਣਾ ਇੱਕ ਤਰਫਾ ਹੋਊਗਾ, ਜੋ ਕਿ ਪਹਿਲੇ ਨੰਬਰ ਤੇ ਚੌਧਰੀ ਸਾਹਿਬ ਆਉਣਗੇ। ਤੇ ਅਸੀਂ ਸਿਰਫ ਕੌਂਸਲਰ ਵਾਸਤੇ ਹੀ ਨਹੀਂ ਕੰਮ ਕਰ ਰਹੇ, ਡੋਰ ਟੂ ਡੋਰ ਜਿਹੜਾ ਯੂਥ ਹੈ, ਇਹ ਕੌਂਸਲਰ ਸੀਗਾ, ਇਹ ਇਹਨਾਂ ਨੂੰ ਡਿਪਟੀ ਮੇਅਰ ਤੱਕ ਲੈ ਕੇ ਜਾਊਗਾ। ਇਹ ਸਾਡਾ ਵਾਅਦਾ ਆ ਵਾਰਡ ਨੰਬਰ ਪੰਜ ਦਾ।
ਇਹ ਕੀ ਲੱਗਦਾ, ਲੀਡ ਇੱਕ ਤਰਫਾ ਰਹੂਗੀ?
ਇਹ ਪੱਕਾ ਆ, ਸ਼ੋਰ ਆ, ਤੁਸੀਂ ਦੇਖਦੇ ਪਏ ਹੋ ਕਿੰਨਾ ਕਿੰਨਾ ਹਜੂਮ ਹੈ ਬੱਚ- ਆਪਣੇ ਯੂਥ ਦਾ।
ਪੂਰੀ ਇੱਕ ਤਰਫ ਰਹੇਗੀ।
ਸਭ ਦਾ ਯੂਥ ਹੁੰਦਾ ਆ। ਸਾਡੇ ਸ਼੍ਰੀ ਬਾਲਾ ਯੂਥ ਦੀ ਟੀਮ ਹੀ ਘੱਟੋ ਘੱਟ ਚਾਰ ਸੌ ਪੰਜ ਸੌ ਮੈਂਬਰ ਸਾਡੇ ਕਲੱਬ ਦਾ ਹੀ ਆ, ਜਿਹੜੇ ਸਾਰੀ ਟੀਮ ਲੱਗੀ ਹੋਈ ਹੈ ਦਿਨ ਰਾਤ। ਕੋਈ ਕੁਝ ਵਰਕਿੰਗ ਕਰ ਰਹੀ ਆ, ਕੁਝ ਘਰ ਘਰ ਜਾ ਕੇ ਕਹਿ ਰਹੀ ਆ। ਬਾਹਰ ਦੇ ਵਿੱਚ ਕੋਈ ਕੰਮ ਹੀ ਨਹੀਂ ਰਹਿ ਗਿਆ। ਪਹਿਲੀ ਗੱਲ ਤਾਂ ਇਹ ਦੇਖੋ, ਜਿੰਨੀਆਂ ਸਮੱਸਿਆ ਸੀਗੀਆਂ, ਪਾਣੀ ਦੇ ਛੱਪੜ ਲੱਗੇ ਹੁੰਦੇ ਸੀਗੇ, ਛੱਪੜ ਹੈ ਹੀ ਨਹੀਂ ਹੁਣ। ਨਹੀਂ ਤਾਂ ਸਾਡੇ ਗ੍ਰੀਨ ਸਿਟੀ ਲਾ ਲਓ, ਗ੍ਰੀਨ ਸਿਟੀ ਨੂੰ ਛੱਪੜ ਕਲੋਨੀ ਕਹਿਣ ਲੱਗ ਗਏ ਸੀ। ਹੈ ਗ੍ਰੀਨ ਸਿਟੀ ਨਾਮ ਹੈ, ਪਰ ਕਹਿਣ ਲੱਗ ਗਏ ਛੱਪੜ ਕਲੋਨੀ। ਅੱਜ ਦੇਖੋ ਜਾ ਕੇ ਇੱਕ ਪਾਣੀ ਦਾ ਬੂੰਦ ਨਹੀਂ ਹੈਗੀ। ਨਹੀਂ ਤਾਂ ਇੱਥੇ ਛੱਪੜ ਲਗਾ ਕੇ ਕੌਣ ਫੋਨ ਕਰ ਦੇਣਾ, ਕੋਈ ਨਹੀਂ ਮੈਂ ਕਰਾਣਾ। ਢਾਈ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹਿ ਕੇ ਹਟਿਆ, ਢਾਈ ਸਾਲ ਜਿਹੜੇ ਨਿਕਲੇ ਪਿੱਛੇ ਕਿੰਨੇ ਔਖੇ ਨਿਕਲਣੇ ਸੀ ਜੇ ਚੌਧਰੀ ਸਾਹਿਬ ਨਾ ਹੁੰਦੇ। ਵਾਰਡ ਦਾ ਬੁਰਾ ਹਾਲ ਹੋ ਜਾਣਾ ਸੀ ਜੇ ਨਾ ਸਾਂਭਦੇ। ਮੈਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਸਿਰ ਤੇ ਹੱਥ ਰੱਖਿਆ, ਇਹਨਾਂ ਦੀ ਸਪੋਰਟ ਕੀਤੀ, ਇਹਨਾਂ ਨੇ ਜਾ ਕੇ ਉਹਨੂੰ ਕੰਮ ਕਿਹਾ, ਉਹਨਾਂ ਨੇ ਪਹਿਲ ਦੇ ਉਹਨਾਂ ਨੇ ਕੰਮ ਕਰਵਾਇਆ। ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਆ, ਭੋਲਾ ਸਾਹਿਬ ਦਾ। ਮਗਰ ਜੇ ਅਸੀਂ ਕਹਿੰਦੇ ਆ ਯੂਥ ਅੱਗੇ ਆਵੇ, ਇੱਕ ਹੁੰਦਾ ਮਨ ਦੇ ਵਿੱਚ ਸ਼ੌਂਕ ਕੰਮ ਕਰਨ ਦਾ, ਇੱਕ ਹੁੰਦਾ ਪੈਸੇ ਵਾਸਤੇ, ਇੱਕ ਹੁੰਦਾ ਮਨੋ ਸ਼ੌਂਕ। ਉਹ ਮਨੋ ਸ਼ੌਂਕ ਚੌਧਰੀ ਸਾਹਿਬ ਦਾ, ਜਿਹੜਾ ਮਨ ਦਾ ਸ਼ੌਂਕ ਆ ਨਾ, ਉਹ ਸਭ ਤੋਂ ਵੱਡੀ ਸ਼ੌਂਕ ਹੁੰਦਾ ਆ।
ਤੇ ਸਰਦਾਰ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਨਾਲ ਉਤਰੇ ਹੋ।
ਆਹ ਪਹਿਲੇ ਵੀਡੀਓ ਦੇਖੋ ਪਹਿਲਾਂ, ਆਹ ਹਾਲਾਤ ਹੁੰਦੇ ਸੀ ਸਾਡੇ ਇੱਥੇ ਸਾਡੀ ਗਲੀ ਦੇ, ਜੇ ਮੇਰੇ ਘਰ ਦੇ ਬਾਹਰ ਗਲੀ ਹੈ ਨਾ, ਉਹਦੇ ਆਲ ਹਾਲਾਤ ਸੀਗੇ ਕਿ ਬੰਦੇ ਉੱਥੇ ਡਿੱਗ ਡਿੱਗ ਕੇ ਜਾਂਦੇ ਹੁੰਦੇ ਸੀਗੇ। ਕੋਈ ਵੀ ਬੰਦਾ ਆਉਂਦਾ ਸੀ ਨਾ, ਉਹ ਡਿੱਗ ਕੇ ਜਾਂਦਾ ਸੀਗਾ। ਤੇ ਇੰਨੇ ਮਾੜੇ ਹਾਲਾਤ ਸੀਗੇ ਇੱਥੇ, ਪਾਣੀ ਦੀ ਇੰਨੀ ਸਮੈਲ ਆਉਂਦੀ ਸੀ। ਜਿਹੜੀ ਮਾਰਕੀਟ ਆ ਨਾ ਮੇਨ, ਉੱਥੇ ਮਾਰਕੀਟ ਦੇ ਮਤਲਬ ਕਿ ਦੁਕਾਨਾਂ ਵੇਚਣ ਤੱਕ ਨੌਬਤ ਆ ਗਈ ਸੀ ਉਹਨਾਂ ਨੂੰ ਵੀ ਇੱਥੇ ਸਵੇਰੇ ਸ਼ਾਮ ਗਾਹਕ ਵੀ ਨਹੀਂ ਸੀ ਆਉਂਦਾ ਉਹਨਾਂ ਕੋਲ।
ਤੇ ਹੁਣ ਕਿਹੋ ਜਿਹੇ ਹਾਲਾਤ ਹੈ?
ਹੁਣ ਮੈਂ ਕਹਿੰਦਾ ਪਾਣੀ, ਸੀਵਰੇਜ ਦੀ ਸਾਰੀ ਸਮੱਸਿਆ ਚੌਧਰੀ ਸਾਹਿਬ ਨੇ ਸਾਰੀ ਠੀਕ ਕਰਵਾ ਦਿੱਤੀ ਆ। ਬਾਕੀ ਹੁਣ ਜਿਹੜੀਆਂ ਗਰੀਨਰੀ, ਜਿਵੇਂ ਕਿ ਕਹਿੰਦੇ ਨਾ ਅਸੀਂ ਮਾਡਲ ਟਾਊਨ ਜਾਂਦੇ ਹਾਂ, ਆਪਾਂ ਉੱਥੇ ਦੇਖਦੇ ਹਾਂ ਕਿ ਚਾਰੇ ਪਾਸੇ ਦਰਖਤ ਹੀ ਦਰਖਤ, ਪੇੜ ਪੌਦੇ, ਬੂਟੇ ਵਧੀਆ ਵਧੀਆ ਲੱਗੇ ਹੁੰਦੇ ਆ ਨਾ। ਅਸੀਂ ਚਾਹੁੰਦੇ ਹਾਂ, ਚੌਧਰੀ ਸਾਹਿਬ ਨੂੰ ਇਹੀ ਰਿਕੁਐਸਟ ਕਰਾਂਗੇ, ਜੇ ਤੁਸੀਂ ਕੌਂਸਲਰ ਬਣ ਜਾਂਦੇ ਹੋ ਤੇ ਸਾਨੂੰ ਇੱਥੇ ਮਾਡਲ ਟਾਊਨ ਵਰਗਾ ਏਰੀਆ ਬਣਾਓਗੇ। ਸਾਨੂੰ ਵਿਸ਼ਵਾਸ ਵੀ ਆ ਚੌਧਰੀ ਸਾਹਿਬ ਇਹ ਸਾਰਾ ਸਾਰਾ ਕੰਮ ਕਰਾਉਣਗੇ।
ਸਾਡੀ ਟੀਮ ਸਾਡੀ ਟੀਮ ਲਾ ਕੇ ਨਾਲ ਕੰਮ ਕਰੂਗੀ।
ਤੇ ਅੰਕਲ ਜੀ, ਤੁਸੀਂ ਵੀ ਨ- ਨਾਲ ਆਏ ਹੋ ਤੇ ਕੀ ਕਹਿਣਾ ਚਾਹੋਗੇ ਇਸ ਵਾਰੀ?
ਦੇਖੋ ਜੀ, ਅਸੀਂ ਬੀਜੇਪੀ ਨੂੰ ਸਪੋਰਟ ਕਰਦੇ ਸੀ, ਪਰ ਇਸ ਵਾਰੀ ਨਾ ਤਾਂ ਬੀਜੇਪੀ ਦਾ ਕੋਈ ਕੈਂਡੀਡੇਟ ਹੈ, ਨਾ ਅਕਾਲੀਆਂ ਦਾ ਕੈਂਡੀਡੇਟ ਹੈ, ਔਰ ਦੋ ਕੈਂਡੀਡੇਟ ਸਾਨੂੰ ਦਿੱਤੇ ਹੈ ਤੇ ਦੋਨਾਂ ਦਾ ਅਸੀਂ ਵਜਨ ਤੋਲ ਕੇ ਅਸੀਂ ਉਹਦੇ ਆਧਾਰ ਤੇ ਅਸੀਂ ਪੋਲਿੰਗ ਕਰਨੀ ਹੈ। ਅਸੀਂ ਸਾਨੂੰ ਲਖਵਿੰਦਰ ਚੌਧਰੀ ਦੀ ਜਿਹੜੀ ਅ, ਸੋਚ ਹੈ, ਅਸੀਂ ਆਪਣੀ ਸੋਚ ਦੇ ਮੁਤਾਬਕ ਜੇ ਸੋਚਦੇ ਹਾਂ ਤਾਂ ਲਖਵਿੰਦਰ ਚੌਧਰੀ ਸੋਚ ਜਿਹੜੀ ਹੈ ਉਹ ਬਹੁਤ ਪੋਜ਼ੀਟਿਵ ਹੈ। ਔਰ ਮੁੰਡਾ ਜਿਹੜਾ ਸਾਡਾ ਇਹ ਹੈ, ਇਹ ਮਾਸਟਰ ਡਿਗਰੀ ਹੈ, ਐਲ ਐਲ ਬੀ ਡਿਗਰੀ ਇਹਦੇ ਕੋਲ, ਡਬਲ ਐਮ ਏ ਹੈ ਪੋਲਿਟਿਕਸ ਦੀ ਤੇ ਪੋਲਿਟਿਕਸ ਸਾਇੰਸ ਦੀ। ਤੇ ਕਹਿਣ ਦਾ ਮਤਲਬ ਇਹ ਹੈ ਕਿ ਮੁੰਡੇ ਦੀ ਜਿਹੜੀ ਸੋਚ ਹੈ ਨਾ, ਸੋਚ ਬੜੀ ਜ਼ਬਰਦਸਤ ਹੈ। ਔਰ ਨਿਊ ਜਨਰੇਸ਼ਨ ਜਿਹੜੀ ਹੈ ਉਹ ਟੋਟਲ ਸਾਡੇ ਵਾਰਡ ਨੰਬਰ ਪੰਜ ਦੀ ਤਾਂ ਅਲੱਗ ਹੈ, ਯਾਨੀ ਟੋਟਲ ਏਰੀਆ ਦੀ ਨਿਊ ਜਨਰੇਸ਼ਨ ਜਿਹੜੀ ਹੈ ਇਹ ਇਹਨਾਂ ਦੇ ਨਾਲ ਹੈ, ਕਿਉਂਕਿ ਇਹਨਾਂ ਦੀ ਸੋਚ ਬੜੀ ਵਧੀਆ। ਤੇ ਹੋਰ ਕੋਈ ਪੁੱਛਣਾ ਤਾਂ ਤੁਸੀਂ ਦੱਸੋ ਭਾਈ। ਅਸੀਂ ਬੀਜੇਪੀ ਦੇ ਸਮਰਥਨ ਦੀ ਗੱਲ ਨਹੀਂ ਹੈ ਕਿ ਜਿਹੜੀ ਵਰਕਰ ਹੈ, ਬੀਜੇਪੀ ਸਮਰਥਨ ਤਾਂ ਤਾਂ ਦੇਗੀ ਨਾ, ਬੀਜੇਪੀ ਸਮਰਥਨ ਤਾਂ ਦੇਗੀ ਜੇ ਬੀਜੇਪੀ ਦਾ ਉੱਪਰੋਂ ਆਰਡਰ ਆਏਗਾ।
ਨਹੀਂ, ਐਤਕੀ ਮਤਲਬ ਬੀਜੇਪੀ ਨੇ ਸਮਰਥਨ ਇਹਨਾਂ ਨੂੰ ਦੇ ਦਿੱਤਾ?
ਪਰ ਜਿਹੜੇ ਜੀ ਇੱਥੇ ਕਾਰਜਕਰਤਾ ਹੈ, ਉਹਨੂੰ ਵੋਟ ਤਾਂ ਪੋਲ ਕਰਨਗੇ ਕਿਤੇ ਨਾ ਕਿਤੇ, ਪੰਜ ਨੰਬਰ ਵਾਰਡ ਦੇ ਪੋਲ ਤਾਂ ਕਰਨਗੇ ਨਾ।
ਮਤਲਬ ਕਾਰਜਕਰਤਾਵਾਂ ਨੇ ਹੁਣ ਇਹਨਾਂ ਨੂੰ ਸਮਰਥਨ ਦੇ ਦਿੱਤਾ?
ਬਿਲਕੁਲ, ਕਿਉਂਕਿ ਦੋ ਬੰਦੇ ਆ, ਤੀਜਾ ਬੰਦਾ ਹੈ ਨਹੀਂ, ਆਪਸ਼ਨ ਆਪਣੇ ਕੋਲ ਦੋ ਹੀ ਹੈ। ਤੇ ਜੇ ਦੋ ਆਪਸ਼ਨ ਹੈ ਤਾਂ he is very nice person, ਤੇ ਅਸੀਂ ਫਿਰ ਸਪੋਰਟ ਕਰਾਂਗੇ, that is right. ਇਹ ਚੱਕਰ ਹੈ।
ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵੱਲੋਂ, ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਹੁਣ ਲਖਵਿੰਦਰ ਚੌਧਰੀ ਨੂੰ ਅਸੀਂ ਇਹ ਜਿਹੜਾ ਹੈ ਆਪਣਾ ਕੌਂਸਲਰ ਦੇਖਣਾ ਚਾਹਾਂਗੇ। ਹੁਣ ਇਹ ਦੇਖਣ ਵਾਲਾ ਸਮਾਂ ਇੱਕੀ ਤਰੀਕ ਨੂੰ ਆਵੇਗਾ, ਜਦੋਂ ਰ- ਜਿਹੜੇ ਹੈ ਨਤੀਜੇ ਸਾਹਮਣੇ ਆਣਗੇ ਕਿ ਕੌਣ ਕੌਂਸਲਰ ਬਣਦਾ ਹੈ ਜਾਂ ਨਹੀਂ ਬਣਦੇ। ਹੁਣ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਐਸਐਮਜ਼ੈਡ ਨਿਊਜ਼, ਲੁਧਿਆਣਾ।